ਇਹ ਵਿਸ਼ੇ ਤੇ ਵੀ ਜਿਹੜੇ ਆਪੇ ਬਣੇ ਵੈਦ ਨੇ, ਅਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਵੀ ਮਿਲ ਰਹੇ ਹਾਂਗੇ ਇਹ ਵਿਸ਼ੇ ਤੇ। ਲਾਈਨਾਂ ਲੱਗਦੀਆਂ ਨੇ ਜਿਨ੍ਹਾਂ ਲਵੇ, ਕੱਖ ਨਹੀਂ ਲਵੇ। ਸਰਕਾਰ ਨੇ ਵੀ ਕਿਹਾ ਹੋਇਆ ਵੀ ਛੇਤੀ ਅਸੀਂ ਸਕੰਜਾ ਕਸਾਂਗੇ ਜਿਹੜੇ ਘਰਾਂ 'ਚ ਆਪੇ ਵੈਦ ਬਣੇ ਬੈਠੇ ਨੇ।
ਮਹਿਰੋਂ ਸਾਹਿਬ ਨੇ ਵੀ ਪਾਈ ਇੱਕ ਵੀਡੀਓ।
ਹਾਂ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਉਹਨਾਂ ਨੇ ਵੀ ਪਾਈ ਹੈ। ਉਹਨਾਂ ਨੇ ਇੱਕ ਜਿਹੜੀਆਂ ਮਸ਼ਹੂਰੀਆਂ ਕਰਦੇ ਨੇ ਸੈਕਸ ਦੀਆਂ, ਉਹਨਾਂ ਯਾਰ ਨਾ ਗੰਦ ਪਾਓ। ਪਹਿਲੇ ਹੀ ਬਹੁਤ ਗੰਦ ਪੈ ਰਿਹਾ ਨਾਟਕਾਂ ਰਾਹੀਂ, ਹੋਰ ਰਹਿੰਦੀ ਕਸਰ ਹੈ ਜਿਹੜੀ ਇਹ ਵੈਦ ਕੱਢ ਰਹੇ ਨੇ। ਸ਼ੂਗਰ ਦੀ ਦਵਾਈ ਦੇ ਸਕਦੇ ਨੇ, ਕਰਦੇ ਨੇ, ਇਲਾਜ ਹੈਗਾ?
ਕੋਈ ਇਲਾਜ ਨਹੀਂ ਜੀ, ਸ਼ੂਗਰ ਦਾ ਕੋਈ ਇਲਾਜ ਹੁੰਦਾ? ਇਹਦਾ ਇਲਾਜ ਹੋ ਜਾਂਦਾ, ਇਹਦਾ ਪਰਹੇਜ਼ ਇਲਾਜ ਹੈ, ਖਾਣੀ ਪਊ ਬਈ।
ਗੋਲੀ ਖਾਣੀ ਪਊ।
ਫਿਰ ਇਹ ਪੀਜੀਆਈ ਇਲਾਜ ਕਰ ਦਿੰਦੀ ਇਹਦਾ।
ਪੀਜੀਆਈ ਇਲਾਜ ਕਰ ਦਿੰਦੀ ਜੇ ਇਲਾਜ ਹੁੰਦਾ।
ਵੱਡੇ ਵੱਡੇ ਹਸਪੀਟਲ ਪਏ ਨੇ, ਉਹ ਇਹਦਾ ਇਲਾਜ ਕਰਦੇ, ਇਲਾਜ ਹੀ ਨਹੀਂ, ਇਹਦਾ ਪਰਹੇਜ਼ ਹੀ ਇਲਾਜ ਆ। ਇਹ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਦੀ ਵਿਚਾਰਿਆਂ ਦੀ ਲੁੱਟ ਕੀਤੀ ਜਾਂਦੀ ਹੈ। ਹਾਂਜੀ ਗੁਲਜ਼ਾਰ ਸਿੰਘ ਜੀ, ਤੁਹਾਡੀ ਅਸੀਂ ਪੋਸਟਾਂ ਤੇ ਬਹੁਤ ਵਧੀਆ ਦੇਖਦੇ ਹਾਂ, ਤੁਸੀਂ ਉਹਦੇ ਤੇ ਵਧੀਆ ਕੰਮ ਕਰਦੇ ਹੋ, ਲੋਕਾਂ ਨੂੰ ਸੱਚਾਈ ਵੀ ਦਿਖਾਉਂਦੇ ਹੋ ਤੇ ਸਮਾਜ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਵੀ ਕਰਦੇ ਹੋ।
ਧੰਨਵਾਦ ਜੀ, ਧੰਨਵਾਦ ਜੈਦੇਵ ਜੀ।
ਇੱਕ ਅੱਜ ਕੱਲ੍ਹ ਇੱਕ ਹੋਰ ਬਹੁਤ ਚੱਲਿਆ, ਜਿਹੜੇ ਪਿੰਡਾਂ ਦੇ ਵਿੱਚ ਵੈਦ, ਕੋਈ ਕਹਿੰਦਾ ਮੈਂ ਸ਼ੂਗਰ ਦੀ ਦਵਾਈ ਦਿੰਦਾ, ਕੋਈ ਮੈਂ ਸੈਕਸ ਦੀਆਂ ਦਵਾਈਆਂ ਦਿੰਦੇ ਆ ਇਹ।
ਅੱਛਾ, ਹੋਰ ਵੀ ਗੱਲ ਹੈ ਜੀ, ਜਦੋਂ ਇਹੋ ਜਿਹੇ ਸ਼ਬਦ ਬੋਲਦੇ ਨੇ, ਮੈਂ ਤੁਹਾਨੂੰ ਦੱਸਦਾ, ਛੋਟਾ, ਵੱਡਾ, ਮੋਟਾ, ਆਏ ਇਹੋ ਜਿਹੇ ਯਾਰ ਬੋਲਣ ਵਾਲੀਆਂ ਗੱਲਾਂ ਨੇ ਇਹ? ਪਹਿਲਾਂ ਤਾਂ ਚੈਨਲ ਵਾਲਿਆਂ ਨੂੰ ਕਹਿੰਦੇ ਵੀ ਯਾਰ ਪਾਉਂਦੇ ਨੂੰ ਸ਼ਰਮ ਨਹੀਂ ਆਉਂਦੀ ਜਦੋਂ ਉਹ ਇਹੋ ਜਿਹੇ ਸ਼ਬਦ ਬੋਲਦੇ ਨੇ।
ਉਹਨਾਂ ਦੇ ਵੀ ਬੱਚੇ ਹੋਣਗੇ।
ਉਹਨਾਂ ਦੇ ਵੀ ਬੱਚੇ ਧੀਆਂ, ਹੁਣ ਇੱਕ ਪੈਸੇ ਹੀ ਰਹਿ ਗਿਆ ਇਕੱਲਾ। ਕਿੱਡਾ ਯਾਰ ਸ਼ਰਮ ਦਾ ਘਾਟਾ ਹੈ ਤੁਹਾਨੂੰ ਵੈਦਾਂ ਨੂੰ, ਜਿਹੜੀਆਂ ਇਹੀਆਂ ਵੋਟ ਪਾਉਂਦੇ ਨੇ। ਤੇ ਜਿਹੜੇ ਚੈਨਲ ਵਾਲੇ ਬਲੌਗਰ ਕੋਈ ਵੀ ਹੈ, 5000, 10,000 ਪਿੱਛੇ ਇਹੋ ਜਿਹੀਆਂ ਮਸ਼ਹੂਰੀਆਂ ਕਰਦੇ ਨੇ। ਸਿਹਤ ਤੋਂ ਬਿਨਾਂ ਕੁਛ ਮਰਜ਼ੀ ਮਸ਼ਹੂਰੀ ਕਰ ਦਿਓ, ਸਿਹਤ ਨਾਲ ਜੁੜੀ ਹੋਈ ਮਸ਼ਹੂਰੀ ਨਾ ਕਰੋ, ਬੇਨਤੀ ਹੈ। ਕਿਉਂ ਗੰਦ ਪਾਇਆ? ਇੰਨਾ ਤਾਂ ਸੈਕਸੀ ਫਿਲਮਾਂ 'ਚ ਨਹੀਂ ਹੁੰਦਾ ਜਿੰਨਾ ਵੈਦਾਂ ਨੇ ਗੰਦ ਪਾਇਆ ਹੋਇਆ ਹੈ।
ਇਹ ਆਪਣੇ ਖਾਸ ਕਰਕੇ ਮੈਨੂੰ ਐਂ ਲੱਗ ਰਿਹਾ ਆਪਣੇ ਪੰਜਾਬ 'ਚ ਹੀ।
ਪੰਜਾਬ 'ਚ ਹੀ ਜ਼ਿਆਦੇ ਹੈ।
ਦੇਖੋ, ਧੀਆਂ ਭੈਣਾਂ ਵੀ ਸਾਰੀਆਂ ਦੇਖਦੀਆਂ ਨੇ, ਲੋਕ ਵੀ ਦੇਖਦੇ ਨੇ। ਕਈ ਵਾਰ ਉਹਨਾਂ ਦੇ ਵਿੱਚ ਸਟੀਰੋਇਡ ਇੰਨਾ ਪਾ ਦਿੰਦੇ ਨੇ, ਲੋਕਾਂ ਦੀਆਂ ਮੌਤਾਂ ਤੱਕ ਵੀ ਆਪਾਂ ਨੇ ਸੁਣਿਆ ਵੀ ਹੋਈਆਂ ਨੇ ਜੀ।
ਆਪੇ ਬਣੇ ਵੈਦ।
ਆਪੇ ਬਣੇ ਵੈਦ, ਠੀਕ ਹੈ ਨਾ? ਵੀ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਪਹਿਲਾਂ ਪੁਰਾਣੇ ਜ਼ਮਾਨੇ 'ਚ ਵੈਦ ਹੁੰਦੇ ਸੀ, ਜਿਵੇਂ ਸਾਡੇ ਕਨੀ ਖੜਿਆਲ ਵਾਲਾ ਵੈਦ, ਬਾਬਾ ਖੜਿਆਲ ਹੁੰਦਾ ਸੀ ਖੜਿਆਲ ਤੋਂ, ਮਸ਼ਹੂਰ ਪਹੁੰਚੇ ਹੋਏ ਵੈਦ, ਹੋਰ ਵੈਦ ਹੁੰਦੇ ਸੀ ਮਸ਼ਹੂਰ ਨੇ। ਪਰ ਅੱਜ ਕੱਲ੍ਹ ਹਰੇਕ ਵੈਦ ਬਣਿਆ ਬੈਠਾ ਹੈ, ਕੋਈ ਡਿਗਰੀ ਨਹੀਂ, ਕੁਛ ਨਹੀਂ। ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ, ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਆਪੇ ਬਣੇ ਵੈਦ ਨੇ, ਸੈਕਸ ਦੀਆਂ ਦਵਾਈਆਂ ਦਿੰਦੇ ਨੇ, ਜੈਦੇਵ ਜੀ।
ਹਾਂਜੀ।
ਆਪਾਂ ਬੋਲ ਕੇ ਵੀ ਨਹੀਂ ਦੱਸ ਸਕਦੇ। ਤੁਸੀਂ ਦੇਖਦੇ ਹੋ ਸਾਡੇ ਬੱਚੇ ਛੋਟੇ 10 ਸਾਲ ਦੀਆਂ ਕੁੜੀਆਂ ਤੱਕ ਉਹ ਗੱਲ ਜਾਂਦੀ ਹੈ, ਜਿਹੜੇ ਬੱਚੇ ਹਰੇਕ ਦੇ ਹੱਥ 'ਚ ਮੋਬਾਈਲ ਹੈ ਅੱਜ।
ਮਹਿਰੋਂ ਸਾਹਿਬ ਨੇ ਵੀ ਪਾਈ ਇੱਕ ਵੀਡੀਓ।
ਹਾਂ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਉਹਨਾਂ ਨੇ ਵੀ ਪਾਈ ਹੈ। ਉਹਨਾਂ ਨੇ ਇੱਕ ਜਿਹੜੀਆਂ ਮਸ਼ਹੂਰੀਆਂ ਕਰਦੇ ਨੇ ਸੈਕਸ ਦੀਆਂ, ਉਹਨਾਂ ਨੂੰ ਵੀ ਬੇਨਤੀ ਹੈ ਕਿ ਯਾਰ ਨਾ ਗੰਦ ਪਾਓ। ਪਹਿਲੇ ਹੀ ਬਹੁਤ ਗੰਦ ਪੈ ਰਿਹਾ ਨਾਟਕਾਂ ਰਾਹੀਂ, ਹੋਰ ਰਹਿੰਦੀ ਕਸਰ ਹੈ ਜਿਹੜੀ ਇਹ ਵੈਦ ਕੱਢ ਰਹੇ ਨੇ। ਇਹਨਾਂ ਦਾ ਸਕੰਜਾ ਕੱਸਿਆ ਜਾਵੇ।
ਤੇ ਘਰੇ ਬੈਠੇ ਜਿਵੇਂ ਦਵਾਈ ਦੇ ਰਹੇ ਨੇ, ਆਪਾਂ ਨੂੰ ਪਤਾ ਸ਼ੂਗਰ ਦੀ ਦਵਾਈ ਦੇ ਸਕਦੇ ਨੇ, ਕਰਦੇ ਨੇ, ਇਲਾਜ ਹੈਗਾ?
ਕੋਈ ਇਲਾਜ ਨਹੀਂ ਜੀ, ਸ਼ੂਗਰ ਦਾ ਕੋਈ ਇਲਾਜ ਹੁੰਦਾ? ਇਹਦਾ ਇਲਾਜ ਹੁੰਦਾ, ਇਹਦਾ ਪਰਹੇਜ਼ ਇਲਾਜ ਹੈ, ਪਰਹੇਜ਼ ਰੱਖੋ ਬਸ।
ਅੱਛਾ, ਇਲਾਜ ਕੋਈ ਨਹੀਂ।
ਨਾ, ਅਸੀਂ ਤਾਂ ਨਹੀਂ ਕਹਿੰਦੇ ਵੀ ਕੋਈ ਇਲਾਜ। ਜੇ ਇਲਾਜ ਹੁੰਦਾ, ਡਾਕਟਰ ਇਹਦੀ ਗੋਲੀ ਨਾ ਲਾਵੇ, ਕਹੇ ਵੀ ਭਾਈ ਆਹ ਤੈਨੂੰ ਗੋਲੀ ਖਾਣੀ ਪਊ ਜਾਂ ਤੈਨੂੰ ਆਹ ਦਵਾਈ ਲੈਣੀ ਪਊ।
ਜੇ ਪੱਕਾ ਇਲਾਜ ਹੋਵੇ ਤਾਂ ਸਾਰੀ ਉਮਰ ਗੋਲੀ ਖਾਣੀ ਪਊ।
ਹਾਂ, ਉਹ ਕਹਿੰਦੇ ਨੇ ਵੀ ਇਹ ਤੈਨੂੰ ਗੋਲੀ ਖਾਣੀ ਪਊ ਭਾਈ।
ਗੋਲੀ ਖਾਣੀ ਪਊ।
ਫਿਰ ਇਹ ਪੀਜੀਆਈ ਇਲਾਜ ਕਰ ਦਿੰਦੀ ਇਹਦਾ।
ਪੀਜੀਆਈ ਇਲਾਜ ਕਰ ਦਿੰਦੀ ਜੇ ਇਲਾਜ ਹੁੰਦਾ।
ਵੱਡੇ ਵੱਡੇ ਹਸਪੀਟਲ ਪਏ ਨੇ, ਉਹ ਇਹਦਾ ਇਲਾਜ ਕਰਦੇ, ਇਲਾਜ ਹੀ ਨਹੀਂ, ਇਹਦਾ ਪਰਹੇਜ਼ ਹੀ ਇਲਾਜ ਆ। ਇਹ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਦੀ ਵਿਚਾਰਿਆਂ ਦੀ ਲੁੱਟ ਕੀਤੀ ਜਾਂਦੀ ਹੈ।
ਦੇਖ ਸਕਦੇ ਹੋ ਦੋਸਤੋ, ਬਹੁਤ ਵਧੀਆ ਗੱਲ ਹੈ ਜਿਹੜੀ ਸਵਾਲ ਹੈ ਜੈਦੇਵ ਜੀ ਨੇ, ਸ਼ਾਇਦ ਵੀਡੀਓ ਦੇਖਦੇ ਨੇ ਰੋਜ਼ ਇਹ ਖਬਰਾਂ। ਸਭ ਤੋਂ ਪਹਿਲਾਂ ਤਾਂ ਹੁਣ ਸ਼ੂਗਰ ਵਾਲੀ ਗੱਲ ਹੈ ਜਿਹੜੀ, ਸ਼ੂਗਰ ਦਾ ਕੋਈ ਪੱਕਾ ਇਲਾਜ ਨਹੀਂ। ਜਿਹੜੀ ਗੋਲੀ ਹੈ, ਗੋਲੀ ਨਾ ਛੱਡ ਦਿਓ ਕਿਸੇ ਵੈਦ ਦੇ ਮਗਰ ਲੱਗ ਕੇ, ਇਹ ਬੇਨਤੀ ਕਰਦਾ ਮੈਂ।
ਚੌਥਾ ਥੰਮ ਹੈ ਆਪਣਾ, ਜਿਹੜਾ ਕਹਿੰਦੇ ਆਪਾਂ ਸਮਾਜ ਦਾ ਮੀਡੀਆ।
ਦੇਖੋ, ਹੋਰ ਅਸੀਂ ਵੀਡੀਓ ਪਾਉਣੇ ਆ, ਕੋਈ ਵੀ ਕਰੋ ਯਾਰ, ਜਿਹਦੀ ਵੀ ਕਰਨੀ ਹੈ, ਮਸ਼ਹੂਰੀ ਕਰਨੀ ਹੈ ਜਿਹਦੀ, ਕਿਸੇ ਦੀ ਵੀ ਕਰੋ, ਪਰ ਜਿਹੜੀ ਸਿਹਤ ਨਾਲ ਜੁੜੀ ਹੋਈ ਚੀਜ਼ ਹੈ, ਉਹਦੀ ਯਾਰ ਮਸ਼ਹੂਰੀ ਨਾ ਕਰੀਏ। ਮੈਂ ਵੀ ਕਰੀ ਸੀ, ਮੈਂ ਮਾਫੀ ਮੰਗਦਾ, ਉਹ ਮੈਂ ਡਿਲੀਟ ਵੀ ਕਰਤੀ ਸੀ ਵੀਡੀਓ। ਜਿਵੇਂ ਕੋਈ ਆਪਣਾ ਇੱਕ ਬਵਾਸੀਰ ਦੀ ਬਿਮਾਰੀ ਹੈ।
ਇਹ ਤਾਂ ਕੁਦਰਤੀ ਇਲਾਜ, ਇਹ ਆਪਰੇਸ਼ਨ।
ਇਹਦਾ ਇੱਕ ਪਰਹੇਜ਼ ਨੇ ਜਿਹੜੇ।
ਪਰਹੇਜ਼ ਨੇ ਸਾਰਾ ਕੁਝ। ਸੈਕਸ ਹੈ, ਸੈਕਸ ਜਿਹੜਾ ਬੰਦਾ ਡੈੱਡ ਪਿਆ, ਉਹਨੂੰ ਕਿਵੇਂ ਬੰਦਾ ਉਹ ਕਰ ਦੂਗਾ ਜੀ?
ਨਹੀਂ ਕਰਦਾ।
ਕਹਿ ਦਿੰਦੇ ਨੇ।
ਕਹਿ ਦਿੰਦੇ ਨੇ ਐਂ ਕਰ ਦਾਂਗੇ, ਐਂ ਕਰ ਦਾਂਗੇ। ਸੈਕਸ ਕੁਦਰਤੀ, ਅੰਦਰੋਂ ਕੁਦਰਤੀ ਹੈ।
ਕੁਦਰਤੀ ਹੈ, ਪ੍ਰਮਾਤਮਾ ਦੀ ਦੇਣ ਹੈ ਇਹ ਸਾਰਾ ਕੁਛ।
ਹਾਂ, ਜਿਵੇਂ ਬੱਚਾ ਕਹਿੰਦੇ ਲੜਕੀ ਨਹੀਂ, ਇੱਕ ਸੱਸਾਂ ਜ਼ਿਆਦੇ, ਆਪਾਂ ਨੂੰ ਪਤਾ ਵੀ ਬੇਟਾ ਹੋਵੇ, ਬੱਚਾ ਮੁੰਡਾ ਨਹੀਂ ਹੁੰਦਾ। ਉਹ ਲੜਕੀ ਦਾ ਕੀ ਕਸੂਰ ਹੈ ਉਹ ਚ? ਆਪਾਂ ਨੂੰ ਪਤਾ ਹੁਣ ਤੱਕ ਵਿਗਿਆਨ ਨੇ ਸਾਰਾ ਕੁਝ ਦੱਸਤਾ।
ਹਾਂ, XY।
XY ਹੈ ਉਹ। ਉਹ ਬੰਦੇ ਚ ਹੈ ਉਹ। ਬੰਦੇ ਨੇ ਬੇਟਾ ਪੈਦਾ ਕਰਨਾ ਹੈ, ਬੰਦੇ ਨੇ ਕੁੜੀ, ਬੱਚੇ ਲੜਕੀ ਪੈਦਾ ਕਰਨੀ ਹੈ। ਇਸੇ ਤਰ੍ਹਾਂ ਜਿਹੜਾ ਸੈਕਸ ਦੀਆਂ ਦਵਾਈਆਂ ਦੀਆਂ ਮਸ਼ਹੂਰੀਆਂ ਨਾ ਕਰੋ, ਹੋਰ ਵੈਦਾਂ ਦੀ ਸਿਹਤ ਨਾਲ ਜੁੜੀ ਹੋਈ ਮਸ਼ਹੂਰੀ ਨਾ ਕਰੋ।
ਅਸੀਂ ਲੋਕਾਂ ਨੂੰ ਵੀ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਲੋਕਾਂ ਦੇ ਪਿੱਛੇ ਨਾ ਲੱਗੋ ਤੇ ਨਾ ਤੁਸੀਂ ਇਹਨਾਂ ਦੀ ਗੱਲਾਂ ਦੇ ਵਿੱਚ।
ਇੱਕ ਟੀਬੀ ਆ ਗਿਆ, ਟੀਬੀ ਦਾ ਇਲਾਜ ਤਾਂ ਸਰਕਾਰੀ ਹਸਪਤਾਲਾਂ 'ਚ ਫ੍ਰੀ ਹੈ ਜੀ, ਹੈ ਨਾ?
ਹਾਂ, ਫ੍ਰੀ ਹੈ ਜੀ।
ਫ੍ਰੀ ਮਿਲਦੀ ਹੈ ਟੀਬੀ।
ਭਾਰਤ ਸਰਕਾਰ ਨੇ ਇੱਕ ਹੋਰ ਸਕੀਮ ਵੀ ਚਲਾਈ ਹੋਈ ਹੈ, ਮੋਦੀ ਸਰਕਾਰ ਨੇ, ਵੀ ਉਹ ਦਵਾਈਆਂ ਮਿਲਦੀਆਂ ਨੇ 10 ਵਜੇ ਤੋਂ ਲੈ ਕੇ 1:30 ਵਜੇ ਤੱਕ। ਉਹ ਵੀ ਤੁਸੀਂ ਲੈ ਸਕਦੇ ਹੋ, ਫ੍ਰੀ ਲਾਇਆ।
ਹਾਂ। ਆਯੁਰਵੇਦ ਦਾ ਹਰ ਸੋਮਵਾਰ 10 ਤੋਂ ਲੈ ਕੇ 1:30 ਵਜੇ ਤੱਕ ਫ੍ਰੀ ਦਵਾਈ ਮਿਲਦੀ ਹੈ।
ਇਹਦੇ ਬਾਰੇ ਮੈਨੂੰ ਲੱਗਦਾ ਅੱਧੇ ਲੋਕਾਂ ਨੂੰ, ਗੁਲਜ਼ਾਰ ਸਾਹਿਬ, ਪਤਾ ਹੀ ਨਹੀਂ ਹੋਣਾ।
ਪਤਾ ਹੀ ਨਹੀਂ।
ਪਤਾ ਹੀ ਨਹੀਂ, ਹਾਂ।
ਭਾਰਤ ਸਰਕਾਰ ਦੀ ਸਕੀਮ ਹੈ, ਮੈਨੂੰ ਫੋਨ ਲਾ ਕੇ ਪਤਾ ਕਰ ਲਿਓ। ਪਿੰਡ ਛਾਜਲੀ, ਜੇ ਕਿਸੇ ਨੇ ਆਪਦੇ ਪਿੰਡਾਂ 'ਚ ਕੈਂਪ ਵੀ ਲਵਾਉਣੇ ਨੇ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਾਂਗੇ। ਆਯੁਰਵੈਦਿਕ ਇੱਕ ਵੱਡਾ ਸੰਸਥਾ ਹੈਗੀ ਭਾਰਤ ਦੀ, ਫ੍ਰੀ ਦਵਾਈ 10 ਵਜੇ ਤੋਂ ਲੈ ਕੇ 1:30 ਵਜੇ ਤੱਕ ਪਿੰਡ ਛਾਜਲੀ ਹਰ ਸੋਮਵਾਰ ਨੂੰ ਆਉਂਦੇ ਨੇ। 9815008562।
ਦੁਬਾਰੇ ਬੋਲ ਦਿਓ ਜੀ ਇੱਕ ਵਾਰੀ।
9815008562। ਤੇ ਇਹਦੇ ਬਾਰੇ ਦੱਸੋ ਜੀ ਵੀ ਜਿਵੇਂ ਟੀਬੀ ਦੀ ਦਵਾਈ ਹੈ, ਟੀਬੀ ਹੈ ਬਹੁਤ ਸੱਜਣਾਂ ਨੂੰ, ਦੋਸਤਾਂ ਨੂੰ, ਫ੍ਰੀ ਦਵਾਈ ਲੈ ਸਕਦੇ ਨੇ ਉਹ, ਸਰਕਾਰੀ ਹਸਪਤਾਲਾਂ 'ਚ ਮਿਲਦੀ ਹੈ ਜੀ?
ਹਾਂਜੀ ਹਾਂ, ਫ੍ਰੀ ਮਿਲਦੀ ਹੈ। ਪਰਚੀ ਕਟਾਓ 10 ਰੁਪਏ ਦੀ, ਤੁਹਾਨੂੰ ਫ੍ਰੀ ਦਵਾਈ ਮਿਲਦੀ ਹੈ।
ਫ੍ਰੀ ਦਵਾਈ ਮਿਲਦੀ ਹੈਗੀ। ਐਵੇਂ ਕਿਸੇ ਵੈਦਾਂ ਦੇ ਚੱਕਰ 'ਚ ਪੈਣ ਦੀ ਲੋੜ ਨਹੀਂ ਹੈਗੀ ਟੀਬੀ ਵਾਲਿਆਂ ਨੂੰ।
ਨਾਲੇ ਪੱਕਾ ਇਲਾਜ ਹੈ। ਤੇ ਇੱਕ ਸੈਕਸ ਦੀ ਦਵਾਈ ਜੋ ਗੰਦ ਪਾਇਆ ਹੋਇਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਕਹਿੰਦੇ ਵੀ ਇਸ ਗੱਲ ਤੋਂ ਪਰਹੇਜ਼ ਕਰੋ। ਨਹੀਂ ਦੇਖੋ, ਮਹਿਰੋਂ ਸਾਹਿਬ ਨੇ ਵੀ ਇਹ ਸਟੈਪ ਚੱਕੇ ਹੋਏ ਨੇ, ਅਸੀਂ ਵੀ ਦੇਖੋ ਰਲ ਮਿਲ ਕੇ ਇਹੀ ਫਿਰ ਸਟੈਪ ਅਸੀਂ ਸੰਸਥਾਵਾਂ ਨਾਲ ਜੁੜ ਕੇ ਇਸ ਚੀਜ਼ ਤੇ ਐਕਸ਼ਨ ਲਵਾਂਗੇ। ਫਿਰ ਕੱਲ੍ਹ ਨੂੰ ਇਹ ਨਾ ਕਹੋ ਵੀ ਸਾਡੇ ਖਿਲਾਫ ਤੁਸੀਂ ਐਕਸ਼ਨ ਲੈਂਦੇ ਹੋ। ਅਸੀਂ ਪਹਿਲਾਂ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਸ ਚੀਜ਼ਾਂ ਦੇ ਬੱਚਿਆਂ ਤੇ ਗਲਤ ਅਸਰ ਪੈਂਦੇ ਨੇ। ਸਭ ਦੇ ਬੱਚੇ ਨੇ, ਦੇਖੋ ਕੁੜੀਆਂ ਵੀ ਨੇ, ਮੁੰਡੇ ਵੀ ਨੇ, ਠੀਕ ਹੈ, ਇਸ ਲਈ ਹਰੇਕ ਦੇ ਹੱਥ 'ਚ ਮੋਬਾਈਲ ਹੈ।
ਹਰੇਕ ਦੇ ਹੱਥ 'ਚ ਮੋਬਾਈਲ ਹੈ।
ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੀਆਂ ਵੀਡੀਓ ਪਾਉਣੀਆਂ ਬੰਦ ਕਰੋ ਤੇ ਅੱਛੀਆਂ ਵੀਡੀਓ ਪਾਓ ਜੋ ਉਹਨੂੰ ਸਮਾਜ ਨੂੰ ਆਪਾਂ ਨੂੰ ਸੇਧ ਮਿਲੇ।
ਅੱਛਾ, ਹੋਰ ਵੀ ਗੱਲ ਹੈ ਜੀ, ਜਦੋਂ ਇਹੋ ਜਿਹੇ ਸ਼ਬਦ ਬੋਲਦੇ ਨੇ, ਮੈਂ ਤੁਹਾਨੂੰ ਦੱਸਦਾ, ਛੋਟਾ, ਵੱਡਾ, ਮੋਟਾ, ਆਏਂ ਇਹੋ ਜਿਹੇ ਯਾਰ ਬੋਲਣ ਵਾਲੀਆਂ ਗੱਲਾਂ ਨੇ ਇਹ? ਪਹਿਲਾਂ ਤਾਂ ਚੈਨਲ ਵਾਲਿਆਂ ਨੂੰ ਕਹਿੰਦੇ ਯਾਰ ਪਾਉਂਦੇ ਨੂੰ ਸ਼ਰਮ ਨਹੀਂ ਆਉਂਦੀ ਜਦੋਂ ਉਹ ਇਹੋ ਜਿਹੇ ਸ਼ਬਦ ਬੋਲਦੇ ਨੇ।
ਉਹਨਾਂ ਦੇ ਵੀ ਬੱਚੇ ਹੋਣਗੇ।
ਉਹਨਾਂ ਦੇ ਵੀ ਬੱਚੇ ਧੀਆਂ, ਹੁਣ ਇੱਕ ਪੈਸਾ ਹੀ ਰਹਿ ਗਿਆ ਇਕੱਲਾ। ਕਿੱਡਾ ਯਾਰ ਸ਼ਰਮ ਦਾ ਘਾਟਾ ਹੈ ਤੁਹਾਨੂੰ ਵੈਦਾਂ ਨੂੰ, ਜਿਹੜੀਆਂ ਇਹੀਆਂ ਜਿਹੀਆਂ ਬੋਰਡ ਪਾਉਂਦੇ ਨੇ। ਤੇ ਜਿਹੜੇ ਚੈਨਲ ਵਾਲੇ ਬਲੌਗਰ ਕੋਈ ਵੀ ਹੈ, 5000, 10,000 ਪਿੱਛੇ ਇਹੋ ਜਿਹੀਆਂ ਮਸ਼ਹੂਰੀਆਂ ਕਰਦੇ ਨੇ। ਸਿਹਤ ਤੋਂ ਬਿਨਾਂ ਕੁਛ ਮਰਜ਼ੀ ਮਸ਼ਹੂਰੀ ਕਰ ਦਿਓ, ਸਿਹਤ ਨਾਲ ਜੁੜੀ ਹੋਈ ਮਸ਼ਹੂਰੀ ਨਾ ਕਰੋ, ਬੇਨਤੀ ਹੈ। ਕਿਉਂ ਗੰਦ ਪਾਇਆ? ਇੰਨਾ ਤਾਂ ਸੈਕਸੀ ਫਿਲਮਾਂ 'ਚ ਨਹੀਂ ਹੁੰਦਾ ਜਿੰਨਾ ਵੈਦਾਂ ਨੇ ਗੰਦ ਪਾਇਆ ਹੋਇਆ ਹੈ।
ਇਹ ਆਪਣੇ ਖਾਸ ਕਰਕੇ ਮੈਨੂੰ ਐਂ ਲੱਗ ਰਿਹਾ ਆਪਣੇ ਪੰਜਾਬ 'ਚ ਹੀ।
ਪੰਜਾਬ 'ਚ ਹੀ ਜ਼ਿਆਦੇ ਹੈ। ਹਾਂ, ਪੰਜਾਬ ਦੇ ਲੋਕ ਇੰਨਾ ਹਿੱਲ ਗਏ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਅੰਮ੍ਰਿਤਸਰ ਦੀ ਹੈ ਲੜਕੀ ਉਹ, ਤੁਹਾਨੂੰ ਵਿੱਚ ਉਹ ਦਿਖਾਉਣੇ ਵੀ ਆ ਵਿੱਚੋਂ ਕੱਢ ਕੇ ਕਲਿੱਪ। ਉਹਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜੀ ਉਹਦੇ ਲੜਕੀ ਤੇ ਮਾਫੀ ਮੰਗ ਕੇ ਉਹਨੇ ਵੀਡੀਓ ਵੀ ਡਿਲੀਟ ਕਰਤੀ।
ਫੇਰ?
ਦੁਬਾਰੇ ਉਹਨੇ ਫੇਰ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਭੇਜਿਆ ਮੈਸੇਜ ਵੀ ਮੈਂ ਤਾਂ ਇਸੇ ਤਰ੍ਹਾਂ ਵੀਡੀਓ ਪਾਊਂ, ਜਿਹੜਾ ਕੁਛ ਕਰਨਾ ਕਰ ਲੈ। ਇੰਨੇ ਇੱਥੇ ਤੱਕ ਲੋਕ ਹਿੱਲੇ ਪਏ ਨੇ। ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਮਾੜਾ ਬੋਲੀ ਜਾਣ ਵੀ ਤੂੰ ਐਂ ਕਿਉਂ ਕਰਦਾ ਹੈ, ਵੀ ਕਿਉਂ ਰੋਕਦਾ ਹੈ। ਦੋਸਤੋ, ਬਹੁਤ ਜ਼ਿਆਦਾ ਪੰਜਾਬ ਹੈ ਜਿਹੜਾ ਗਿਰਾਵਟ ਵੱਲ ਜਾ ਰਿਹਾ ਹੈ। ਹੁਣ ਕੱਲ੍ਹ ਦੀ ਘਟਨਾ ਹੈ ਜੀ, ਬੱਚਾ ਦੇਖੋ ਕਿਡਨੈਪ ਹੋ ਗਿਆ, ਬੱਚੇ ਗੁੰਮ ਹੋ ਰਹੇ ਨੇ, ਉਹ ਵਿਸ਼ੇ ਤੇ ਵੀ ਤੁਹਾਡੇ ਨਾਲ ਗੱਲ ਕਰਾਂਗੇ ਪੂਰੀ।
ਅਗਲੇ ਬ੍ਰੌਡਕਾਸਟ ਅਸੀਂ
ਕਰਾਂਗੇ। ਹਾਂ, ਤੇ ਵੀਡੀਓ ਸ਼ੇਅਰ ਵੀ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਇਹ ਵਿਸ਼ੇ ਤੇ ਵੀ ਜਿਹੜੇ ਆਪੇ ਬਣੇ ਵੈਦ ਨੇ ਉਹ ਪੰਜਾਬ 'ਚ ਵਧਣੇ ਚਾਹੀਦੇ ਨੇ ਕਿ ਜਿਹੜਾ ਗੰਦ ਪਾਇਆ ਹੋਇਆ ਹੋਰ ਵਧਾਉਣਾ ਚਾਹੁੰਦੇ ਹੋ ਜਾਂ ਮਦਦ ਕਰਨਾ ਚਾਹੁੰਦੇ ਹੋ ਸਾਡੀ। ਅਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਵੀ ਮਿਲ ਰਹੇ ਹਾਂ ਇਹ ਵਿਸ਼ੇ ਤੇ। ਇੱਕ ਵੱਡੀ ਕਾਰਵਾਈ ਪੰਜਾਬ ਸਰਕਾਰ ਨੂੰ ਕਹਾਂਗੇ ਵੀ ਜਿਹੜੇ ਵੈਦ ਆਪੇ ਬਣੇ ਨੇ ਘਰਾਂ 'ਚ, ਲਾਈਨਾਂ ਲੱਗਦੀਆਂ ਨੇ ਜਿਨ੍ਹਾਂ ਲਵੇ, ਕੱਖ ਨਹੀਂ ਲਵੇ।
ਸੀਐਮ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ ਇਸ ਵਿਸ਼ੇ ਤੇ।
ਸ਼ਾਇਦ ਸਰਕਾਰ ਨੇ ਵੀ ਕਿਹਾ ਹੋਇਆ ਵੀ ਛੇਤੀ ਅਸੀਂ ਸ਼ਿਕੰਜਾ ਕਸਾਂਗੇ ਜਿਹੜੇ ਘਰਾਂ 'ਚ ਆਪੇ ਵੈਦ ਬਣੇ ਬੈਠੇ ਨੇ। ਬਸ ਆਹੀ ਬੇਨਤੀ ਸੀ ਸਾਰੇ ਦੋਸਤਾਂ ਮਿੱਤਰਾਂ ਨੂੰ। ਸਤਿ ਸ੍ਰੀ ਅਕਾਲ।